ਆਮ ਜਨਤਾ ਆਪਣੇ ਰੋਜ਼ਾਨਾ ਜੀਵਨ ਵਿੱਚ ਕਈ ਤਰੀਕਿਆਂ ਨਾਲ ਪੁਲਿਸ ਦੇ ਸੰਪਰਕ ਵਿੱਚ ਆਉਂਦੀ ਹੈ। ਜਿਹੜੀ ਪੁਲਿਸ ਹੈ, ਉਹ ਆਮ ਲੋਕਾਂ ਦੀ ਸੁਰੱਖਿਆ ਲਈ ਹੈ। ਇਸੇ ਲਈ ਕਾਨੂੰਨ ਵਿੱਚ ਉਹਨਾਂ ਨੂੰ ਕੁਝ ਵਿਸ਼ੇਸ਼ ਸ਼ਕਤੀਆਂ ਦਿੱਤੀਆਂ ਗਈਆਂ ਨੇ, ਕੁਝ ਪਾਵਰਸ ਦਿੱਤੀਆਂ ਗਈਆਂ ਨੇ, ਕੁਝ ਅਧਿਕਾਰ ਦਿੱਤੇ ਗਏ ਨੇ, ਤਾਂ ਜੋ ਪੁਲਿਸ ਆਪਣੇ ਅਧਿਕਾਰਾਂ ਦੀ, ਆਪਣੀ ਪਾਵਰ ਦੀ, ਆਪਣੀ ਸ਼ਕਤੀ ਦੀ ਦੁਰਵਰਤੋਂ ਨਾ ਕਰੇ, ਮਿਸਯੂਜ਼ ਨਾ ਕਰੇ। ਹਰ ਕਿਸੇ ਨੂੰ ਕੁਝ ਕਾਨੂੰਨੀ ਪ੍ਰਬੰਧਾਂ ਬਾਰੇ, ਅਧਿਕਾਰਾਂ ਬਾਰੇ, ਹੱਕਾਂ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ। ਤੇ ਜਿਹੜੀ ਅੱਜ ਦੀ ਇਹ ਆਪਣੀ ਬਹੁਤ ਹੀ ਛੋਟੀ ਜਿਹੀ ਤੇ ਇੰਪੋਰਟੈਂਟ ਵੀਡੀਓ ਹੈ, ਇਸ ਦੇ ਵਿੱਚ ਅਸੀਂ ਗ੍ਰਿਫਤਾਰੀ ਦੇ ਨਾਲ ਸੰਬੰਧਿਤ ਜਿਹੜੇ ਕੁਝ ਜ਼ਰੂਰੀ ਕਾਨੂੰਨ ਨੇ, ਜਿਹੜੇ ਸਾਡੇ ਕੁਝ ਅਧਿਕਾਰ ਨੇ, ਹੱਕ ਨੇ, ਉਹਨਾਂ ਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜੇ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ, ਪਸੰਦ ਆਵੇ, ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਜਿਵੇਂ ਕਿ ਦੋਸਤੋ, ਸਾਡੇ ਅੱਗੇ ਕਈ ਸਵਾਲ ਹੋ ਸਕਦੇ ਨੇ, ਜਿਵੇਂ ਕਿ ਜਿਹੜੀ ਪੁਲਿਸ ਹੈ, ਕੀ ਉਹ ਕਿਸੇ ਵਿਅਕਤੀ ਨੂੰ ਬਿਨਾਂ ਵਾਰੰਟ ਤੋਂ ਗ੍ਰਿਫਤਾਰ ਕਰ ਸਕਦੀ ਹੈ ਜਾਂ ਨਹੀਂ ਕਰ ਸਕਦੀ? ਇਹ ਇੱਕ ਸਵਾਲ ਹੈ। ਇਸ ਦਾ ਜਵਾਬ ਅੱਜ ਇਸ ਵੀਡੀਓ ਦੇ ਵਿੱਚ ਸਾਨੂੰ ਮਿਲੇਗਾ। ਤੇ ਦੂਜਾ ਸਵਾਲ ਇਹ ਵੀ ਹੋ ਸਕਦਾ ਹੈ ਕਿ ਕੀ ਗ੍ਰਿਫਤਾਰ ਵਿਅਕਤੀ ਪੁੱਛਗਿੱਛ ਦੇ ਦੌਰਾਨ, ਜਦੋਂ ਇੰਟੈਰੋਗੇਸ਼ਨ ਹੁੰਦੀ ਹੈ, ਪੁਲਿਸ ਦੁਆਰਾ ਪੁੱਛਗਿੱਛ ਕੀਤੀ ਜਾਂਦੀ ਹੈ, ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ, ਕੀ ਉਹ ਆਪਣੇ ਵਕੀਲ ਨੂੰ ਮਿਲ ਸਕਦਾ ਹੈ, ਜਿਹੜਾ ਗ੍ਰਿਫਤਾਰ ਹੋਇਆ ਵਿਅਕਤੀ ਹੈ? ਇਸ ਸਵਾਲ ਦਾ ਜਵਾਬ ਇਸ ਵੀਡੀਓ ਦੇ ਵਿੱਚ। ਗ੍ਰਿਫਤਾਰੀ ਕਰਦੇ ਸਮੇਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕੀ ਸਾਡੇ ਅਧਿਕਾਰ ਨੇ, ਕੀ ਹੱਕ ਨੇ? ਤੇ ਅੱਗੇ ਇਹ ਸਵਾਲ ਵੀ ਹੈ ਕਿ ਕੀ ਆਮ ਬੰਦਾ, ਆਮ ਨਾਗਰਿਕ ਕਿਸੇ ਵਿਅਕਤੀ ਨੂੰ, ਦੋਸ਼ੀ ਵਿਅਕਤੀ ਨੂੰ ਗ੍ਰਿਫਤਾਰ ਕਰ ਸਕਦਾ ਹੈ ਜਾਂ ਨਹੀਂ? ਤੇ ਅਗਲਾ ਸਵਾਲ ਇਹ ਵੀ ਹੋ ਸਕਦਾ ਹੈ ਕਿ ਕੀ ਜਿਹੜਾ ਮੈਜਿਸਟ੍ਰੇਟ ਹੈ, ਉਹ ਖੁਦ ਗ੍ਰਿਫਤਾਰੀ ਕਰ ਸਕਦਾ ਹੈ ਜਾਂ ਨਹੀਂ? ਤੇ ਕੁਝ ਹੋਰ ਮਹੱਤਵਪੂਰਨ ਤੱਥ, ਕੁਝ ਹੋਰ ਜ਼ਰੂਰੀ ਗੱਲਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ, ਤੇ ਬਣੇ ਰਹੋ ਵੀਡੀਓ ਦੇ ਵਿੱਚ ਐਂਡ ਤੱਕ। ਦੋਸਤੋ, ਅਸੀਂ ਸਾਰਿਆਂ ਨੇ ਫਿਲਮਾਂ ਵਿੱਚ ਕਦੇ ਨਾ ਕਦੇ ਤਾਂ ਇਹ ਦੇਖਿਆ ਹੋਵੇਗਾ ਕਿ ਜਦੋਂ ਕੋਈ ਪੁਲਿਸ ਆਫੀਸਰ, ਪੁਲਿਸ ਵਾਲਾ ਕਿਸੇ ਨੂੰ ਗ੍ਰਿਫਤਾਰ ਕਰਨ ਜਾਂਦਾ ਹੈ, ਅਰੈਸਟ ਕਰਨ ਜਾਂਦਾ ਹੈ, ਤਾਂ ਜਿਹੜਾ ਸਾਹਮਣੇ ਵਾਲਾ ਵਿਅਕਤੀ ਹੈ, ਉਹ ਪੁਲਿਸ ਵਾਲੇ ਨੂੰ ਇਹ ਪੁੱਛਦਾ ਹੈ ਕਿ ਕੀ ਉਸ ਕੋਲ, ਪੁਲਿਸ ਵਾਲੇ ਕੋਲ ਉਸ ਨੂੰ ਗ੍ਰਿਫਤਾਰ ਕਰਨ ਦੇ ਲਈ ਵਾਰੰਟ ਹੈ, ਕੋਈ ਕੋਰਟ ਦਾ ਆਰਡਰ ਹੈ? ਪਰ ਅਸਲ ਜ਼ਿੰਦਗੀ ਦੇ ਵਿੱਚ ਅਜਿਹਾ ਨਹੀਂ ਹੁੰਦਾ। ਜਿਹੜਾ criminallaw ਹੈ, ਅਪਰਾਧਿਕ ਕਾਨੂੰਨ ਹੈ, ਉਸ ਦੇ ਵਿੱਚ ਅਪਰਾਧ ਨੂੰ ਦੋ ਤਰ੍ਹਾਂ ਦੇ ਨਾਲ ਮੰਨਿਆ ਜਾਂਦਾ ਹੈ। ਇੱਕ ਤਾਂ ਹੁੰਦਾ ਹੈਗਾ ਕੋਗਨੀਜੇਬਲ ਆਫੈਂਸ, ਇੱਕ ਹੁੰਦੇ ਨੇ ਨਾਨ ਕੋਗਨੀਜੇਬਲ ਆਫੈਂਸ। ਇੱਕ ਹੁੰਦੇ ਨੇ, ਜਿਵੇਂ ਅਸੀਂ ਕਹਿ ਦਈਏ ਕਿ ਬੇਲੇਬਲ ਆਫੈਂਸ ਹੁੰਦੇ ਨੇ, ਇੱਕ ਨਾਨ ਬੇਲੇਬਲ ਆਫੈਂਸ ਹੁੰਦੇ ਨੇ। ਕੋਗਨੀਜੇਬਲ ਆਫੈਂਸ ਜਿਹੜੇ ਹੁੰਦੇ ਨੇ, ਉਹ ਜਿਹੜੇ ਸੀਰੀਅਸ ਅਪਰਾਧ ਹੁੰਦੇ ਨੇ, ਜਿਨ੍ਹਾਂ ਨੂੰ ਅਸੀਂ ਪੰਜਾਬੀ ਦੇ ਵਿੱਚ ਕਹਿ ਸਕਦੇ ਹਾਂ ਕਿ ਗੰਭੀਰ ਜਿਹੜੇ ਜੁਰਮ ਹੁੰਦੇ ਨੇ, ਵੱਡੇ ਜੁਰਮ ਹੁੰਦੇ।